ਤੁਸੀਂ ਵੇਖ ਰਹੇ ਹੋ Punjabi Lok Channel. ਜੇਕਰ ਤੁਸੀਂ ਵੀ ਲੈਣ ਜਾ ਰਹੇ ਹੋ Captain Amrinder Singh ਵਾਲੇ ਸਮਾਰਟਫੋਨ, ਤਾਂ ਹੋ ਜਾਓ ਸਾਵਧਾਨ, ਕਿਉਂਕਿ ਕੈਪਟਨ ਦੇ ਸਮਾਰਟਫੋਨ ਤੁਹਾਨੂੰ ਸਮੇਤ ਮੋਬਾਈਲ ਜੇਲ੍ਹ ਭਿਜਵਾ ਸਕਦੇ ਨੇ। ਜਿਨ੍ਹਾਂ ਨੌਜਵਾਨਾਂ ਨੂੰ ਇਹ ਸਮਾਰਟਫੋਨ ਦਿੱਤੇ ਜਾਣੇ ਨੇ, ਉਹਨਾਂ ਵੱਲੋਂ ਇੱਕ ਸਵੈ ਘੋਸ਼ਣਾ ਪੱਤਰ ਸਰਕਾਰ ਨੂੰ ਦਿੱਤਾ ਜਾਵੇਗਾ, ਜਿਸ ਵਿੱਚ ਇਹ ਲਿਖਣਾ ਹੋਵੇਗਾ ਕਿ ਤੁਹਾਡੇ ਕੋਲ ਕੋਈ ਵੀ ਸਮਾਰਟਫੋਨ ਨਹੀਂ ਹੈ। ਪਰ ਜੇਕਰ ਤੁਹਾਡੇ ਕੋਲ ਸਮਾਰਟਫੋਨ ਹੈ ਅਤੇ ਤੁਸੀਂ ਇਹ ਸਵੈ ਘੋਸ਼ਣਾ ਪੱਤਰ ਲਿਖ ਦਿੰਦੇ ਹੋ, ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ, ਇੱਕ ਜਾਂ 2 ਦਿਨ ਲਈ ਨਹੀਂ, ਬਲਕਿ ਪੂਰੇ 3 ਸਾਲ ਲਈ, ਤੇ ਜੁਰਮਾਨਾ ਅਲੱਗ ਤੋਂ।
ਜੇਕਰ ਕੋਈ ਵੀ ਵਿਅਕਤੀ ਸਰਕਾਰ ਨੂੰ ਆਪਣਾ ਐਫੀਡੇਵਿਟ ਦੇ ਕੇ ਸਰਕਾਰ ਪਾਸੋਂ ਕੋਈ ਫਾਇਦਾ ਲੈਂਦਾ ਹੈ ਤੇ ਬਾਅਦ ਵਿੱਚੋਂ ਉਸ ਦਾ ਐਫੀਡੇਵਿਟ ਝੂਠਾ ਸਾਬਤ ਹੋ ਜਾਂਦਾ ਹੈ, ਤਾਂ ਉਸ ਵਿਅਕਤੀ ਨੂੰ ਇੰਡੀਅਨ ਪੀਨਲ ਕੋਡ ਦੀ ਧਾਰਾ 193 ਦੇ ਮੁਤਾਬਕ 3 ਸਾਲ ਤੱਕ ਕੈਦ ਹੋ ਸਕਦੀ ਹੈ।
ਸੋ ਕੈਪਟਨ ਸਾਹਿਬ ਤਾਂ ਵੋਟਾਂ ਤੋਂ ਪਹਿਲਾਂ ਹਰ ਇੱਕ ਨੌਜਵਾਨ ਨੂੰ ਸਮਾਰਟਫੋਨ ਦੇਣ ਦੀ ਗੱਲ ਕਰ ਰਹੇ ਸਨ, ਤੇ ਜੇਕਰ ਹੁਣ ਕੁਝ ਨੌਜਵਾਨਾਂ ਨੂੰ ਦੇਣ ਦੀ ਗੱਲ ਵੀ ਹੋ ਰਹੀ ਹੈ, ਤਾਂ ਉਹਨਾਂ ਲਈ ਵੀ ਅਜਿਹੀਆਂ ਸ਼ਰਤਾਂ ਰੱਖ ਦਿੱਤੀਆਂ ਕਿ ਕੋਈ ਫੋਨ ਹੀ ਨਾ ਲੈ ਸਕੇ। ਜਦੋਂ ਕੈਪਟਨ ਦੇ ਫੋਨ ਨਹੀਂ ਮਿਲ ਰਹੇ ਸਨ, ਤਾਂ ਲੋਕ ਕੈਪਟਨ ਤੇ ਨਿਸ਼ਾਨੇ ਲਗਾ ਰਹੇ ਸਨ, ਪਰ ਹੁਣ ਕੈਪਟਨ ਸਾਹਿਬ ਫੋਨ ਦੇਣਾ ਚਾਹੁੰਦੇ ਨੇ ਤਾਂ ਹੁਣ ਗਾਹਕ ਨਹੀਂ ਲੱਭ ਰਹੇ, ਕਿਉਂਕਿ ਹਰ ਇੱਕ ਨੌਜਵਾਨ ਨੇ ਸਮਾਰਟਫੋਨ ਰੱਖਿਆ ਹੋਇਆ ਹੈ। ਚੋਣਾਂ ਤੋਂ ਪਹਿਲਾਂ ਕੀਤਾ ਗਿਆ ਵਾਅਦਾ ਅਤੇ ਹੁਣ ਸਮਾਰਟਫੋਨ ਦੇਣ ਦੀ ਵਿਧੀ ਕੈਪਟਨ ਸਰਕਾਰ ਦੀ ਪੋਲ ਖੋਲ ਰਹੀ ਹੈ। ਜਿਹੜੇ ਨੌਜਵਾਨ ਕੈਪਟਨ ਦਾ ਸਮਾਰਟਫੋਨ ਚਾਹੁੰਦੇ ਸਨ, ਇਸ ਵਿਧੀ ਤੋਂ ਬਾਅਦ ਹੁਣ ਉਹ ਸਿਰਫ ਤੇ ਸਿਰਫ ਕੈਪਟਨ ਨੂੰ ਨਿਸ਼ਾਨਾ ਬਣਾ ਰਹੇ ਨੇ। ਸੁਖਬੀਰ ਬਾਦਲ ਵੱਲੋਂ ਵੀ ਕੈਪਟਨ ਦੇ ਇਹਨਾਂ ਸਮਾਰਟਫੋਨਾਂ ਤੇ ਤਿੱਖਾ ਨਿਸ਼ਾਨਾ ਸਾਧਿਆ ਗਿਆ।
ਕੈਪਟਨ ਸਾਹਿਬ ਠੱਗੀ ਮਾਰਨ ਤੇ ਮਤਲਬ ਐਕਸਪਰਟ ਹੈ, ਇਹਨਾਂ ਨੂੰ ਗਿਨੀਜ਼ ਬੁੱਕ ਆਫ ਵਰਲਡ ਬੁਲਾ ਲੈਣ। ਪਹਿਲੇ ਤਾਂ ਕਹਿੰਦੇ ਸੀ 70,000 ਕਰੋੜ ਕਰਜ਼ਾ ਮਾਫ ਕਰੂੰਗਾ, 3000 ਕੀਤਾ। ਫਿਰ ਕਹਿੰਦੇ ਸਾਰੇ ਨੌਜਵਾਨਾਂ ਨੂੰ ਮੋਬਾਈਲ ਦਊਂਗਾ, ਤੁਸੀਂ ਵੀ ਬੈਠੇ ਸੀ। ਹੁਣ ਕਹਿੰਦੇ ਇਕੱਲੇ ਜਿਹੜੇ ਗ੍ਰੈਜੂਏਟ ਕਰਨੇ, ਕਿਹੜੇ ਐਫੀਡੇਵਿਟ ਦੇਣਗੇ ਕਿ ਮੇਰੇ ਕੋਲੇ ਮੋਬਾਈਲ ਹੈ ਨਹੀਂ। ਇਹਦੇ ਬਾਅਦ ਝੂਠ ਬੁਲਾਉਣਾ ਸਾਰਾ ਤੋਂ, ਉਹਨਾਂ ਨੌਜਵਾਨਾਂ ਨੂੰ ਅੰਦਰ ਕਰਾਉਣਾ ਹੈ। ਕਿਹੜਾ ਕਿਹੜਾ ਨੌਜਵਾਨ ਹੈ ਜਿਹਦੇ ਕੋਲੇ ਸਮਾਰਟਫੋਨ ਨਹੀਂ ਹੈ? ਐਵੇਂ ਝੂਠ ਦੀ ਪੰਡ ਹੈ। ਕੈਪਟਨ ਸਾਹਿਬ ਸੁੱਤੇ ਰਹਿੰਦੇ ਆ, ਠੰਡ ਲੱਗਦੀ ਹੈ। ਮੈਂ ਹੁਣ ਕਿਹਾ ਉੱਠ ਖੜੋ, 2 ਸਾਲ ਹੋ ਗਏ ਸੁੱਤੇ ਪਏ।
ਸੋ ਕੈਪਟਨ ਸਰਕਾਰ ਵੱਲੋਂ ਸਮਾਰਟਫੋਨ ਦੇਣ ਦੀ ਵਿਧੀ ਨੇ ਹੁਣ ਨੌਜਵਾਨਾਂ ਦਾ ਪਾਰਾ ਹਾਈ ਕੀਤਾ ਹੋਇਆ ਹੈ ਅਤੇ ਕੈਪਟਨ ਦੀ ਇਹ ਵਿਧੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਅਤੇ ਵਿਧਾਨ ਸਭਾ ਚੋਣਾਂ 'ਚ ਕੈਪਟਨ ਸਰਕਾਰ ਲਈ ਭਾਰੀ ਮੁਸੀਬਤ ਖੜੀ ਕਰ ਸਕਦੀ ਹੈ ਅਤੇ ਇਸ ਦਾ ਖਮਿਆਜ਼ਾ ਕਿਤੇ ਨਾ ਕਿਤੇ ਕੈਪਟਨ ਸਰਕਾਰ ਨੂੰ ਭੁਗਤਣਾ ਜ਼ਰੂਰ ਪਏਗਾ। Bureau report, Punjabi Lok Channel. ਤੁਸੀਂ ਵੇਖ ਰਹੇ ਹੋ Punjabi Lok Channel.